ਵਾਹਿਗੁਰੂ ਜੀ ਕੀ ਫਤਿਹ। ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ। ਸੁੱਚਾ ਨੰਦ ਪਾਪੀ ਜ਼ਹਿਰ ਦਿਲ ਵਿੱਚ ਘੋਲਦਾ, ਸੁੱਚਾ ਨੰਦ ਪਾਪੀ ਜ਼ਹਿਰ ਦਿਲ ਵਿੱਚ ਘੋਲਦਾ, ਮੰਨ ਲਵੋ ਈਨ ਪਿਆ ਬੱਚਿਆਂ ਨੂੰ ਬੋਲਦਾ। ਸੁੱਖ ਦੁਨੀਆ ਦੇ ਮਿਲ ਜਾਣੇ ਸਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ। ਸੂਬਾ ਸਰਹੰਦ ਦਿਲੋਂ ਬੜਾ ਕਹਿਰਵਾਨ ਹੈ। ਕੀ ਕਹਿੰਦਾ? ਸੂਬਾ ਸਰਹੰਦ ਦਿਲੋਂ ਬੜਾ ਕਹਿਰਵਾਨ ਹੈ, ਮੰਨ ਲਵੋ ਮੇਰਾ ਕਹਿਣਾ ਜੇ ਬਚਾਉਣੀ ਤੁਸਾਂ ਜਾਨ ਹੈ। ਸੂਬਾ ਸਰਹੰਦ ਦਿਲੋਂ ਬੜਾ ਕਹਿਰਵਾਨ ਹੈ, ਮੰਨ ਲਵੋ ਮੇਰਾ ਕਹਿਣਾ ਜੇ ਬਚਾਉਣੀ ਤੁਸਾਂ ਜਾਨ ਹੈ। ਨਹੀਂ ਤਾਂ ਦਿਨੇ ਹੀ ਦਿਖਾ ਦੂ ਸੂਬਾ ਤਾਰੇ ਬੱਚਿਓ, ਨਹੀਂ ਤਾਂ ਦਿਨੇ ਹੀ ਦਿਖਾ ਦੂ ਸੂਬਾ ਤਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ। ਲਾਲਾ ਕਿਹਾ, ਕੀ ਕਿਹਾ ਲਾਲਾ? ਲਾਲਾ ਕਿਹਾ ਸਿਦਕ ਅਸੀਂ ਨਹੀਂ ਛੱਡਦੇ, ਲਾਲਾ ਕਿਹਾ ਸਿਦਕ ਅਸੀਂ ਨਹੀਂ ਛੱਡਦੇ, ਪੋਰਾ ਪੋਰਾ ਕਰ ਭਾਵੇਂ ਸੂਬਾ ਸਾਨੂੰ ਵੱਢ ਦੇ।
ਮੇਰੀ ਫੋਟੋ ਵੀ ਖਿੱਚ ਲਓ, ਇੱਕ ਦੋ ਫੋਟੋਆਂ ਵਧੀਆ ਖਿੱਚ ਲਓ।
ਲਾਲਾ ਕਿਹਾ ਸਿਦਕ ਅਸੀਂ ਨਹੀਂ ਛੱਡਦੇ, ਪੋਰਾ ਪੋਰਾ ਕਰ ਭਾਵੇਂ ਸੂਬਾ ਸਾਨੂੰ ਵੱਢ ਦੇ। ਅੱਗੋਂ ਸੁੱਚਾ ਨੰਦ ਕਹੇ ਛੱਡੋ ਨਾ ਜਕਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ। ਸੂਬੇ ਤਾਈਂ ਸੁੱਚਾ ਪਾਪੀ ਕਹੇ ਬੱਚੇ ਸੱਪ ਦੇ ਸਪੋਲੀਏ, ਸੂਬੇ ਤਾਈਂ ਸੁੱਚਾ ਪਾਪੀ ਕਹੇ ਬੱਚੇ ਨਾਲ ਤੋਲੀਏ, ਇਹਨਾਂ ਛੱਡਣੀ ਨਾ ਸਿੱਖੀ ਚਾਹੇ ਸੋਨੇ ਨਾਲ ਤੋਲੀਏ। ਨਾਲੇ ਕਹੇ ਕਾਤੋਂ ਬੋਲੀ ਜਾਂਦੇ ਆਪ ਮੁਹਾਰੇ ਬੱਚਿਓ, ਨਾਲੇ ਕਹੇ ਕਾਤੋਂ ਬੋਲੀ ਜਾਂਦੇ ਆਪ ਮੁਹਾਰੇ ਬੱਚਿਓ, ਜਿੰਦਾਂ ਛੋਟੀਆਂ ਜਿੰਦਾਂ ਛੋਟੀਆਂ ਪੱਥਰ ਬੜੇ ਭਾਰੇ ਬੱਚਿਓ, ਦੁੱਖ ਤੁਹਾਡੇ ਕੋਲੋਂ ਜਾਣੇ ਨਹੀਂ ਸਹਾਰੇ ਬੱਚਿਓ।